ਉਹ Bikram Majithia ਦੇ ਨਾਲ ਹੀ ਜੁੜਦੀ। Bikram Majithia ਦੇ ਰਿਮਾਂਡ ਦੇ ਵਿੱਚ ਚਾਰ ਦਿਨ ਦਾ ਵਾਧਾ ਹੋਇਆ, ਜਿੱਦਾਂ ਤੁਸੀਂ ਕਿਹਾ ਸੀਗਾ ਵੀ ਇਹ ਚੌਦਾਂ ਦਿਨ ਤੱਕ ਜਿਹੜੀ ਰਿਮਾਂਡ ਦੇ ਸਕਦੇ ਆ। ਆ ਕੀ ਕੀ ਨਿਕਲਿਆ ਜੀ ਚਾਰਾਂ ਦਾ, ਜਿਹੜੇ ਹੁਣ ਤੁਹਾਨੂੰ ਨਿਕਲਣ ਦੀ ਸੰਭਾਵਨਾ ਹੈ? ਸ਼ਾਇਦ ਕਿਤੇ ਹਿਮਾਚਲ ਚ ਲੈ ਕੇ ਗਏ, ਕਾਫੀ ਕਹਿੰਦੇ ਜੀ ਮਜੀਠੀਆ ਸਾਨੂੰ ਸਹਿਯੋਗ ਨਹੀਂ ਦੇ ਰਿਹਾ। ਜੀ ਢਿੱਲੋਂ ਸਾਹਿਬ।
ਆ ਬਿਲਕੁਲ ਸਟੇਟ ਇਹ ਗੱਲ ਕਹਿ ਰਹੀ ਹੈ, ਸਰਕਾਰ ਕਹਿ ਰਹੀ ਹੈ, ਪੁਲਿਸ ਕਹਿ ਰਹੀ ਹੈ ਕਿ ਸਾਨੂੰ ਸਹਿਯੋਗ ਨਹੀਂ ਦੇ ਰਿਹਾ Bikram Majithia.
ਜੀ।
Bikram Majithia ਨੂੰ ਪਰਸੋਂ ਮਜੀਠੀਏ ਲਿਆਂਦਾ ਮਜੀਠੇ ਲਿਆਂਦਾ ਗਿਆ ਸੀ, ਕੱਲ ਫਿਰ ਉਹਨੂੰ ਲੈ ਕੇ ਗਏ ਸੀ ਕੋਰਟ ਦੇ ਵਿੱਚ, ਉਹ ਤੋਂ ਪਹਿਲਾਂ ਉਹਨੂੰ ਸ਼ਿਮਲੇ ਲੈ ਕੇ ਗਏ ਸੀ।
ਹੂੰ ਹੂੰ
ਸ਼ਿਮਲੇ ਇੱਕ ਦਿਨ ਲਾਇਆ ਸੀ, ਉੱਥੋਂ ਸ਼ਿਮਲੇ ਤੋਂ ਜਿਹੜਾ ਬਿਆਨ ਦਿੱਤਾ ਸੀ, ਚੰਦੀ ਸਾਹਿਬ ਯਾਦ ਕਰੋ, ਉਹਦੇ 'ਚ ਵੀ ਉਹਨਾਂ ਨੇ ਕਿਹਾ ਸੀ ਸਾਨੂੰ ਸਹਿਯੋਗ ਨਹੀਂ ਦੇ ਰਿਹਾ।
ਜੀ।
ਕੱਲ ਵੀ ਅਦਾਲਤ ਦੇ ਵਿੱਚ ਉਹਨਾਂ ਨੇ ਕਿਹਾ ਜੀ ਸਾਨੂੰ ਸਹਿਯੋਗ ਨਹੀਂ ਦੇ ਰਿਹਾ।
ਹੂੰ ਹੂੰ
ਲੇਕਿਨ ਇੱਕ ਗੱਲ ਜਿਹੜੀ ਹੈਗੀ ਆ ਉਹ ਬੜੀ ਜ਼ਬਰਦਸਤ ਹੈ, ਜਿਹੜੀ ਕੱਲ ਸਰਕਾਰੀ ਵਕੀਲਾਂ ਨੇ ਜਗ ਜੱਗ ਜ਼ਾਹਰ ਕੀਤੀ ਹੈ।
ਹੂੰ ਹੂੰ
ਸਰਕਾਰੀ ਵਕੀਲ ਇਹ ਗੱਲ ਕਹਿੰਦੇ ਆ ਕਿ Bikram Majithia ਨੇ ਜਿਹੜਾ ਆਪਣਾ ਐਲਾਨਨਾਮਾ ਡੈਕਲੇਰੇਸ਼ਨ ਇਲੈਕਸ਼ਨ ਵੇਲੇ ਦਿੱਤਾ ਹੈ, ਉਹਦੇ ਵਿੱਚ ਇਹਨੇ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਦਿਖਾਇਆ ਕਿ ਸਾਡੇ ਕੋਲੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜ਼ਮੀਨ ਹੈਗੀ ਹੈ।
ਜੀ।
ਇਹਦੇ ਸਾਡੀ ਟੀਮ ਉੱਥੇ ਗਈ ਹੈ ਤੇ ਸਾਡੀ ਟੀਮ ਨੇ ਜਾ ਕੇ ਉੱਥੇ ਜਿਹੜੀ ਹੈ ਉਹ ਜ਼ਮੀਨ ਲੱਭੀ ਹੈ ਤੇ ਜ਼ਮੀਨ ਕਹਿੰਦੇ ਜੀ ਦਸ ਏਕੜ ਜ਼ਮੀਨ ਹੈ ਇਹਨਾਂ ਦੇ ਕੋਲੇ, ਆ ਸੌ ਏਕੜ, ਸੌਰੀ ਸੌਰੀ ਸੌ ਏਕੜ, ਸੌ ਹਾਂ ਕਹਿੰਦੇ ਜੀ ਸੌ ਏਕੜ ਜ਼ਮੀਨ ਲੱਭੀ ਹੈ।
ਹੂੰ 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 ਸੌ ਏਕੜ, ਹਾਂਜੀ। ਹੂੰ ਹੂੰ
ਹੁਣ ਤੁਸੀਂ ਦੇਖੋ ਸਟੇਟ ਦੀ ਕਾਰਵਾਈ, ਸੌ ਏਕੜ ਜ਼ਮੀਨ ਲੱਭੀ ਹੈ, ਹੈ ਬੇਨਾਮੀ।
ਜੀ। ਹੂੰ ਹੂੰ
ਹੁਣ ਬੇਨਾਮੀ ਨਾਂ ਤੇ ਕਿਹਦੇ ਤੇ?
ਜੀ।
ਜਿੱਥੋਂ ਤੱਕ ਮੈਨੂੰ ਹਿਮਾਚਲ ਪ੍ਰਦੇਸ਼ ਦੀ ਜਾਣਕਾਰੀ ਹੈ ਜਾਂ ਆਪਣੇ ਹੋਰ ਜਿਹੜੇ ਬੜੇ ਸਿਆਣੇ ਬੰਦੇ ਆ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬ ਦੇ ਲੋਕ ਜ਼ਮੀਨਾਂ ਨਹੀਂ ਖਰੀਦ ਸਕਦੇ।
ਬਿਲਕੁਲ ਜੀ।
ਜੇ ਉੱਥੇ ਕਿਸੇ ਨੇ ਕੋਈ ਘਰ ਵਗੈਰਾ ਬਣਾਉਣਾ ਤਾਂ ਉਹਦੀ ਬਕਾਇਦਾ ਪ੍ਰਵਾਨਗੀ ਲੈਣੀ ਪੈਂਦੀ ਹੈ।
ਹੂੰ ਹੂੰ
ਮੈਂ ਤੁਹਾਡੇ ਯਾਦ ਕਰਾਉਣਾ, ਕੇਪੀਐਸ ਗਿੱਲ ਨੇ ਆਪਣਾ ਮਕਾਨ ਬਣਾਇਆ ਸੀ ਤੇ ਉਦੋਂ ਬੜੀ ਚਰਚਾ ਹੋਈ ਸੀ, ਉਹਦੀ ਵੀ ਪ੍ਰਵਾਨਗੀ ਲਈ ਗਈ ਸੀ।
ਹੂੰ ਹੂੰ
ਸੋਨੀਆ ਗਾਂਧੀ, ਰਾਜੀਵ ਗਾਂਧੀ ਦੀ ਧੀ ਪ੍ਰਿਯੰਕਾ ਗਾਂਧੀ ਵਾਡਰਾ ਨੇ ਉੱਥੇ ਆਪਣਾ ਮਕਾਨ ਬਣਾਇਆ, ਪ੍ਰਵਾਨਗੀ ਉਹਦੀ ਵੀ ਲਈ ਗਈ ਸੀ।
ਜੀ।
Bikram Majithia ਜੇ ਪਾਵਰ ਦੇ ਵਿੱਚ ਆਉਂਦਾ ਹੈ ਤਾਂ ਇਹ ਪਾਵਰ 'ਚ ਆਉਂਦਾ ਉੱਨੀ ਸੌ ਦੋ ਹਜ਼ਾਰ ਸੱਤ ਦੇ ਵਿੱਚ।
ਜੀ।
ਦੋ ਹਜ਼ਾਰ ਸੱਤ ਦੇ ਵਿੱਚ ਇਹ ਅਸੈਂਬਲੀ ਦਾ ਮੈਂਬਰ ਬਣਦਾ ਔਰ ਉਦੋਂ ਹੀ ਇਹ ਵਜ਼ੀਰ ਬਣਦਾ ਹੈ।
ਹੂੰ ਹੂੰ
ਭਾਰਤ ਆਜ਼ਾਦ ਹੁੰਦਾ ਉੱਨੀ ਸੌ ਸੰਤਾਲੀ ਚ।
ਜੀ।
ਉੱਨੀ ਸੌ ਛਿਆਹਠ ਦੇ ਵਿੱਚ ਜਿਹੜੀ ਪੰਜਾਬ ਦੀ ਵੰਡ ਹੁੰਦੀ ਹੈ ਦੁਬਾਰਾ ਫਿਰ ਪੰਜਾਬੀ ਸੂਬੇ ਵੇਲੇ, ਉਹਦੇ ਵਿੱਚ ਹਿਮਾਚਲ ਪ੍ਰਦੇਸ਼ ਦਾ ਵੱਡਾ ਹਿੱਸਾ ਜਿਹੜਾ ਇਹ ਸ਼ਿਮਲੇ ਵਾਲਾ, ਇਹ ਸਾਡੇ ਅਧਿਕਾਰ ਚੋਂ ਨਿਕਲ ਕੇ ਹਿਮਾਚਲ ਚਲਾ ਗਿਆ।
ਜੀ। ਜੀ।
ਇਹਦਾ ਮਤਲਬ ਇਹ ਹੈ ਕਿ ਜਿਹੜੀ ਉਹ ਜ਼ਮੀਨ ਹੈ, ਉਹ ਜਿਹੜੀ ਬੇਨਾਮੀ ਜ਼ਮੀਨ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਖਰੀਦੀ ਹੋਈ, ਜਿਹਨੂੰ ਆਪਾਂ ਸੌ ਏਕੜ ਕਹਿ ਦਈਏ, ਜੇ ਇਹਨਾਂ ਤੇ ਯਕੀਨ ਵੀ ਕਰ ਲਿਆ ਜਾਵੇ ਤਾਂ ਮਤਲਬ ਇਹ ਹੈ ਕਿ ਉਹ ਬੰਦਾ ਫਿਰ ਹਿਮਾਚਲ ਦਾ ਹੀ ਵਾਸੀ ਹੋਊਗਾ, ਕਿਉਂਕਿ ਹਿਮਾਚਲ ਦੇ ਵਿੱਚ ਹਿਮਾਚਲ ਦਾ ਵਸਨੀਕ ਖਰੀਦ ਸਕਦਾ।
ਹੂੰ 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 ਹੂੰ
ਜੇ ਹਿਮਾਚਲ ਦਾ ਵਾਸੀ ਨਹੀਂ, ਫਿਰ ਚੰਦੀ ਸਾਹਿਬ ਇਹ ਹੈ ਵੀ ਉਹ ਉੱਨੀ ਸੌ ਛਿਆਹਠ ਤੋਂ ਜ਼ਮੀਨ ਖਰੀਦੀ ਹੋਈ ਹੈ।
ਜੀ।
ਤੇ ਉੱਨੀ ਸੌ ਛਿਆਹਠ ਤੋਂ ਪਹਿਲਾਂ ਜਦੋਂ ਉੱਨੀ ਸੌ ਸੰਤਾਲੀ ਵਗੈਰਾ ਇਹ ਸਾਰਾ ਆਪਣਾ ਵਿੱਚ ਹੀ ਹੁੰਦਾ ਸੀ ਹਿਮਾਚਲ ਪ੍ਰਦੇਸ਼, ਇਹ ਜ਼ਮੀਨ ਉਸ ਵੇਲੇ ਦੀ ਵੀ ਹੋ ਸਕਦੀ ਹੈ ਪਰ ਉਸ ਵੇਲੇ ਬੇਨਾਮੀ ਜ਼ਮੀਨ ਬਣਾਉਣ ਦੀ ਲੋੜ ਨਹੀਂ ਸੀ, ਕਿਉਂਕਿ ਉਦੋਂ ਮਜੀਠੀਆ ਪਰਿਵਾਰ ਦਾ ਡੰਕਾ ਵੱਜਦਾ ਹੁੰਦਾ ਸੀ ਇਹਦਾ ਦਾਦਾ ਯਾਰ ਸਰਦਾਰ ਸੁਰਜੀਤ ਸਿੰਘ, ਉਹ ਭਾਰਤ ਦਾ ਡਿਪਟੀ ਡਿਫੈਂਸ ਮਿਨਿਸਟਰ ਰਿਹਾ ਸੀ, ਤੇ ਨਾ ਹੀ ਉਹਨਾਂ ਦਿਨਾਂ ਚ ਸੀਲਿੰਗ ਹੁੰਦੀ ਸੀ, ਤੀਹ ਏਕੜ ਸਾਢੇ ਸਤਾਰਾਂ ਏਕੜ ਇਹ ਤਾਂ ਕਾਨੂੰਨੀ ਬਣਾਏ ਸੀ ਅੱਜ ਵੀ ਜੇ ਆਪਾਂ ਦੇਖੀਏ ਤੇ ਉੱਥੇ ਬਹੁਤ ਸਾਰੇ ਪਰਿਵਾਰ ਹੈਗੇ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ।
ਜੀ, ਜੀ। ਹੂੰ ਹੂੰ ਜੀ।
ਮਿਸਾਲ ਦੇ ਤੌਰ ਤੇ ਪਿੱਛੇ ਰੌਲਾ ਪਿਆ ਸੀ ਰਿਆਸਤ ਫਰੀਦਕੋਟ ਦੇ ਰਾਜੇ ਦੇ ਔਲਾਦ ਦਾ, ਉਹਨਾਂ ਦੀਆਂ ਧੀਆਂ ਦਰਮਿਆਨ ਰੌਲਾ ਰੱਪਾ ਚੱਲਿਆ ਸੀ।
ਜੀ,
ਫਰੀਦਕੋਟ ਵੀ ਉਹਨਾਂ ਦਾ ਇੱਕ ਕਾਫੀ ਵੱਡਾ ਮਹਿਲ ਹੈ, ਕਾਫੀ ਵੱਡੀ ਪ੍ਰਾਪਰਟੀ ਹੈ, ਤੇ ਉਹਦੇ ਵਿੱਚ ਜ਼ਿਕਰ ਜ਼ਿਕਰ ਆਇਆ ਸੀ ਕਿ ਕਾਫੀ ਜ਼ਮੀਨ ਜਿਹੜੀ ਹੈਗੀ ਹੈ ਉਹਨਾਂ ਦੀ ਉੱਥੇ ਪਈ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ, ਸ਼ਿਮਲੇ ਦੇ ਵਿੱਚ ਇਸੇ ਤਰੀਕੇ ਆਪਾਂ ਰਿਆਸਤ ਪਟਿਆਲੇ ਵਾਲਿਆਂ ਦੀ ਗੱਲ ਕਰ ਲਈਏ, ਇਹਨਾਂ ਦਾ ਚੈਲ ਦੇ ਵਿੱਚ ਇੱਕ ਜਿਹੜਾ ਹੈਗਾ, ਇੱਕ ਤਾਂ ਪੈਲਸ ਇਹਨਾਂ ਦਾ ਹੈਗਾ ਜਿਹੜਾ ਉੱਥੋਂ ਦੀ ਸਰਕਾਰ ਨੇ ਐਕਵਾਇਰ ਕਰ ਲਿਆ, ਇੱਕ ਪੈਲਸ ਹੋਰ ਹੈ ਜਿਹਨੂੰ ਡੋਚੀ ਪੈਲਸ ਕਹਿ ਦਿੰਦੇ ਆ, ਡੋਚੀ ਫਾਰਮ ਵੀ ਕਹਿ ਦਿੰਦੇ ਆ।
ਹੂੰ ਹੂੰ ਜੀ। ਹੂੰ
ਇੱਕ ਜਿਹੜਾ ਹੈਗਾ ਤਾਹਾਂ ਉੱਪਰ ਜਿਹੜੀ ਹੈ ਚੈਲ ਦੇ ਉੱਪਰਲੇ ਪਾਸੇ ਜਾ ਕੇ ਜਿੱਧਰ ਹਨੂਮਾਨ ਦਾ ਮੰਦਿਰ ਆ, ਮੈਂ ਉਹ ਵੀ ਦੇਖ ਕੇ ਆਇਆ, ਉਹਨੂੰ ਬਲੋਸਮ ਪੈਲਸ ਕਹਿ ਦਿੰਦੇ ਆ, ਜਿੱਥੇ ਕਿਸੇ ਜ਼ਮਾਨੇ 'ਚ ਕੈਪਟਨ ਅਮਰਿੰਦਰ ਸਿੰਘ ਦੀ ਮਾਂ ਗਰਮੀ ਦੇ ਵਿੱਚ ਰਹਿੰਦੀ ਹੁੰਦੀ ਸੀ, ਮਹਾਰਾਣੀ ਮਹਿੰਦਰ ਕੌਰ।
ਜੀ, ਹੂੰ ਹੂੰ
ਇਹਦੇ ਨਾਲ ਹੀ ਜੇ ਦੇਖੀਏ ਤਾਂ ਜਦੋਂ ਪ੍ਰਨੀਤ ਕੌਰ ਆਪਣੇ ਨੋਮੀਨੇਸ਼ਨ ਪੇਪਰ ਫਾਈਲ ਕਰਦੀ ਹੁੰਦੀ ਹੈ ਤੇ ਇਹ ਵੀ ਦੱਸਦੀ ਹੁੰਦੀ ਹੈ ਕਿ ਮੇਰੇ ਨਾਂ ਤੇ ਜ਼ਮੀਨ ਹਿਮਾਚਲ ਪ੍ਰਦੇਸ਼ 'ਚ ਹੈਗੀ, ਇਹਨਾਂ ਦੇ ਸਾਰੇ ਟੱਬਰ ਦੇ ਨਾਂ ਤੇ ਹੈ।
ਹੂੰ ਹੂੰ
ਪਰ ਜਿਹੜੀ ਸੌ ਏਕੜ ਵਾਲੀ ਕਹਾਣੀ ਹੈ ਤੇ ਬੇਨਾਮੀ ਹੈ, ਇਹ ਹੁਣ ਖੜੂਗੀ ਕਿਹਦੀ ਕਹਾਣੀ, ਇਹ ਗੱਲ ਜਿਹੜੀ ਹੈ ਭਵਿੱਖ ਦੇ ਉੱਤੇ ਨਿਰਭਰ ਹੈ।
ਜੀ, ਹੂੰ ਹੂੰ
ਪਰ ਜੇ ਕੱਲ ਉਹਨਾਂ ਨੂੰ ਪੇਸ਼ ਕੀਤਾ ਮਜੀਠੀਏ ਨੂੰ, ਮਜੀਠੀਏ ਦੇ ਬਾਰੇ ਉੱਥੇ ਬੜੀ ਗੱਲ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਲਓ ਜੀ ਮਜੀਠੀਏ ਨੂੰ ਜਿਹੜਾ ਹੈਗਾ ਇਹ ਸਾਨੂੰ ਸਹਿਯੋਗ ਨਹੀਂ ਦਿੰਦਾ, ਇਹਦਾ ਰਿਮਾਂਡ ਹੋਰ ਚਾਹੀਦਾ ਹੈ। ਔਰ ਚਾਰ ਦਿਨਾਂ ਦਾ ਰਿਮਾਂਡ ਇਹਦਾ ਮਿਲ ਗਿਆ, ਸੱਤ ਦਿਨਾਂ ਦਾ ਪਹਿਲਾਂ ਸੀ, ਗਿਆਰਾਂ ਦਿਨ ਹੋ ਗਏ ਹੈ। ਵੱਧ ਤੋਂ ਵੱਧ ਜੇ ਰਿਮਾਂਡ ਇਹਦਾ ਤੀਜੀ ਵਾਰੀ ਫੇਰ ਮੰਗਿਆ ਤੇ ਜੱਜ ਸਾਹਿਬ ਨੇ ਦੇਤਾ ਤਾਂ ਉਹ ਮਤਲਬ ਤਿੰਨ ਦਿਨਾਂ ਤੋਂ ਵੱਧ ਨਹੀਂ ਹੋ ਸਕਦਾ, ਕਿਉਂਕਿ ਚੌਦਾਂ ਦਿਨਾਂ ਤੋਂ ਵੱਧ ਕਾਨੂੰਨੀ ਤੌਰ ਤੇ ਹੋ ਹੀ ਨਹੀਂ ਸਕਦਾ।
ਹੂੰ ਹੂੰ
ਇਹਦੇ ਨਾਲ ਹੀ ਜੇ ਆਪਾਂ ਦੇਖੀਏ ਤਾਂ Bikram Majithia ਦੇ ਵਕੀਲਾਂ ਨੇ ਚੁਣੌਤੀ ਦਿੱਤੀ ਹੈ ਜਿਹੜਾ ਪਹਿਲਾ ਰਿਮਾਂਡ ਦਿੱਤਾ ਹੈ ਜਿਹੜਾ ਮੁਕੱਦਮਾ ਦਰਜ ਕੀਤਾ ਉਹਨੂੰ ਵੀ ਚੁਣੌਤੀ ਦਿੱਤੀ ਹੈ, ਤੇ ਨਾਲ ਅਗਲੀ ਗੱਲ ਕਹੀ ਹੈ ਕਿ ਦੋ ਘੰਟੇ ਦੇ ਕਰੀਬ ਉਹਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ ਗਿਆ।
ਜੀ, ਹੂੰ
ਇਹ ਸਾਡੇ ਤੁਹਾਡੇ ਵਰਗੇ ਤਾਂ ਚੰਦੀ ਸਾਹਿਬ ਦੋ ਦੋ ਮਹੀਨੇ ਰਹਿੰਦੇ ਹੈ, ਉਹਨਾਂ ਦਾ ਕੋਈ ਲੋਕਾਂ ਦੇਖੋ ਨਹੀਂ, ਪਰ ਸਾਡੇ ਕੋਲ ਤਾਂ ਇਹ ਪਹੁੰਚ ਨਹੀਂ ਹੈ, ਅਸੀਂ ਵਕੀਲ ਕਿਵੇਂ ਕਰਾਂਗੇ?
ਬਿਲਕੁਲ ਜੀ ਜੀ,
ਇਹਨਾਂ ਦੇ ਕੋਲੇ ਵਕੀਲਾਂ ਦੀ ਕੋਈ ਕਮੀ ਨਹੀਂ, ਟੌਪ ਦੇ ਵਕੀਲ ਹੈ ਔਰ ਵੱਡੇ ਵੱਡੇ ਵਕੀਲ ਹੈ ਤੇ ਨਾਲ ਦੀ ਨਾਲ ਪਟੀਸ਼ਨ ਦਾਇਰ ਕਰਨ ਦੇ।
ਬਿਲਕੁਲ ਜੀ।
ਤੁਸੀਂ ਸੁਣਿਆ ਹੋਣਾ ਇਹਨਾਂ ਦੇ ਇੱਕ ਵਕੀਲ ਸਾਹਿਬ ਨੇ ਇਹ ਗੱਲ ਕਹਿਤੀ, ਚੁਣੌਤੀ ਦੇਤੀ ਵੀ ਭਗਵੰਤ ਮਾਨ ਕੇਜਰੀਵਾਲ ਕਹਿਣ ਕਿ ਮਜੀਠੀਆ ਜਿਹੜਾ ਹੈਗਾ ਉਹ ਨਸ਼ੇ ਦਾ ਵਪਾਰੀ ਹੈ, ਉਹ ਨਹੀਂ ਕਹਿੰਦੇ।
ਹੂੰ ਜੀ,
ਕਿਉਂ ਨਹੀਂ ਕਹਿੰਦੇ? ਕਿਉਂਕਿ ਕੇਜਰੀਵਾਲ ਪਹਿਲਾਂ ਮਾਫੀ ਮੰਗ ਚੁੱਕਿਆ, ਉਹ ਕਹਿ ਚੁੱਕਿਆ ਕਿ ਜਿਹੜਾ ਆਹ ਕੇਸ ਬਣਿਆ ਵਾ ਇਹ ਸੋਮਿਆਂ ਤੋਂ ਵੱਧ ਜਾਇਦਾਦ ਦਾ ਬਣਿਆ ਵਾ।
ਬਿਲਕੁਲ ਜੀ, ਹੂੰ
ਲਿਖਣ ਇਹਦੇ ਵਿੱਚ ਵੀ ਇਹਦੇ ਵਿੱਚ ਜਿਹੜਾ ਡਰੱਗ ਦਾ ਮਾਮਲਾ ਕਹਿੰਦੇ ਉਹ ਨਹੀਂ ਲਿਖ ਸਕਦੇ, ਉਹਨਾਂ ਦੀ ਜ਼ਰੂਰਤ ਹੀ ਨਹੀਂ ਉਹ ਕਰਨ। ਮਤਲਬ ਕਿਉਂਕਿ ਜਿਹਦੇ ਕੋਲ ਪੈਸੇ ਹੁੰਦੇ ਆ, ਜਿਹਦੇ ਕੋਲ ਸਾਧਨ ਹੁੰਦੇ ਆ, ਸਾਰੀ ਲੜਾਈ ਲੜ ਸਕਦਾ ਹੈ।
ਬਿਲਕੁਲ ਜੀ।
ਔਰ ਤੁਹਾਡੇ ਮੇਰੇ ਵਰਗੇ ਵਰਗੇ ਹੁੰਦੇ ਤਾਂ ਲਾਲਾ ਕੋਠੇ ਬੁਰਾ ਹਾਲ ਕਰਨ ਦੇ ਮਜੀਠੀਏ ਦੀ ਕਿੰਨੀ ਕੁ ਕੁੱਟਮਾਰ ਕੀਤੀ ਹੈ।
ਬਿਲਕੁਲ ਜੀ।
ਇਹਦੀ ਕੀ ਉਹਨੂੰ ਕੋਈ ਜ਼ਿਆਦਤੀ ਕੀਤੀ ਹੈ, ਕਿੰਨਾ ਕੁ ਹੋਇਆ ਹੈ। ਉਹਦੇ ਵਕੀਲ ਉਹਨੂੰ ਮਿਲ ਕੇ ਆਉਂਦੇ, ਉਹ ਵੀ ਆ ਕੇ ਕਹਿੰਦੇ ਆ ਚੜ੍ਹਦੀ ਕਲਾ 'ਚ।
ਹੂੰ ਹੂੰ
ਜਦੋਂ ਉਹਨੂੰ ਪਰਸੋਂ ਲਿਆਂਦਾ ਗਿਆ ਮਜੀਠੇ ਉੱਥੇ ਉਹਦੇ ਆਪਦੇ ਹਲਕੇ ਦੇ ਵਿੱਚ, ਜਿਹੜੀ ਕਲਾਸ ਫੋਰ ਜਾਂ ਜਿਹੜੀ ਬੀਬੀ ਉਹਨਾਂ ਦੀ ਝਾੜੂ ਪੋਚਾ ਕਰਨ ਵਾਲੀ ਹੈ ਅੰਦਰ, ਉਹ ਉਹਨੂੰ ਮਿਲੀ ਹੈ।
ਜੀ।
ਕੱਲ ਉਹਨੂੰ ਜਦੋਂ ਲੋਕਾਂ ਨੇ ਪੁੱਛਿਆ ਵੀ ਮਜੀਠੀਆ ਕਿਵੇਂ ਸੀ, ਉਹ ਕਹਿੰਦੀ ਜਮਾ ਚੜ੍ਹਦੀ ਕਲਾ ਸੀ, ਉਵੇਂ ਮੁੱਛਾਂ ਨੂੰ ਵੱਟ ਵੱਟ ਦਿੰਦਾ ਤੁਰਿਆ ਫਿਰਦਾ ਸੀ।
ਹੂੰ ਹੂੰ
ਮਤਲਬ ਵੱਡੇ ਲੋਕਾਂ ਦਾ ਜਿਹੜੇ ਨੇ, ਇਹਨਾਂ ਵਾਸਤੇ ਤਾਂ ਇੰਨਾ ਕੀ ਹੁੰਦਾ ਕਿ ਉਹ ਬੰਦਾ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਉਹ ਬਾਹਰ ਕਿਸੇ ਨੂੰ ਮਿਲ ਮਿਲ ਨਹੀਂ ਸਕਦਾ, ਕੁੱਟਮਾਰ ਕਿਹਨੇ ਕਰਨੀ ਹੁੰਦੀ ਹੈ ਉੱਥੇ ਹੈ।
ਬਿਲਕੁਲ। ਹੂੰ ਹੂੰ
ਪਰ ਇਹ ਵਿੱਚ ਜੇ ਆਪਾਂ ਦੇਖੀਏ, ਮੈਨੂੰ ਇਉਂ ਲੱਗਦਾ ਵੀ ਅਕਾਲੀ ਦਲ ਨੂੰ ਕੱਲ ਸਰਕਾਰ ਨੇ ਥੋੜਾ ਜਿਹਾ ਜਿਹੜਾ ਹੈਗਾ ਨਾ ਉਹ ਟੌਣਕ ਦਿੱਤਾ।
ਹੂੰ ਹੂੰ
ਅਕਾਲੀ ਦਲ ਪਿਛਲੇ ਲੰਬੇ ਸਮੇਂ ਤੋਂ ਆਪਾਂ ਨੂੰ ਪਤਾ ਵੀ ਉਹ ਹਾਸ਼ੀਏ ਤੇ ਜਾ ਚੁੱਕਿਆ ਹੈ, ਪਰ ਮੈਂ ਦੇਖਿਆ ਕਿ ਕੱਲ ਪਹਿਲੀ ਵਾਰੀ ਅਕਾਲੀ ਦਲ ਸੜਕਾਂ ਤੇ ਉਤਰਿਆ ਸੀ।
ਜੀ। ਹੂੰ ਹੂੰ
ਇਹਦੀ ਗੱਲ ਆਪਾਂ ਅੱਗੇ ਕਰਾਂਗੇ ਕਿੰਨਾ ਕੁ ਹੁੰਦਾ ਹੈ। ਹੁਣ ਇਹ ਦੇਖਣਾ ਇਹ ਹੈ ਕਿ ਮਜੀਠੀਏ ਦੀ ਜਿਹੜੀ ਅਗਲੀ ਪੁੱਛਗਿੱਛ ਹੁੰਦੀ ਹੈ, ਉਹਦੇ ਵਿੱਚੋਂ ਕੀ ਨਿਕਲਦਾ ਹੈ।
ਜੀ।